ਇੱਧਰ ਦੇਖ ਓਏ ਗਾਂਹ ਨੂੰ, ਆਪਣਾ ਨਾਂ ਬੋਲ ਸਾਰਾ ਕੁਛ।
ਪੰਚੂ ਨਾਮ ਹੈ ਮੇਰਾ।
ਹੂੰ ਅੱਜ ਕਿੰਨੇ ਵਜੇ ਆਏ ਚੋਰੀ ਕਰਨ?
ਅੱਜ ਤਕਰੀਬਨ ਆਇਆ ਸੀਗਾ ਡੇਢ ਕੁ ਵਜੇ।
ਡੇਢ ਵਜੇ ਆ। ਕਿੰਨੇ ਆਦਮੀ ਨਾਲ ਆਏ ਸੀ?
ਕੱਲਾ ਹੀ ਆਇਆ ਸੀਗਾ ਟੈਂਪੂ ਤੇ।
ਹਾਂ, ਤੇਰੇ ਨਾਲ ਦੇ ਜਿਹੜੇ ਆ ਦੋ ਬੰਦੇ, ਉਹ ਕਿੱਥੇ ਦੇ ਆ?
ਉਹ ਕਰਤਾਰਪੁਰ ਦੇ ਆ।
ਉਹਨਾਂ ਦਾ ਨਾਂ ਕੀ ਆ?
ਇੱਕ ਦਾ ਨਾਮ ਸਨੀ ਆ, ਇੱਕ ਦਾ ਨਾਮ ਅਜੇ ਆ।
ਤੁਸੀਂ ਸਮੈਕ ਪੀਂਦੇ ਤਿੰਨੇ ਹੀ?
ਤਿੰਨੇ ਪੀਂਦੇ ਆ।
ਤਿੰਨੇ ਪੀਂਦੇ ਆ। ਤੇ ਕਿੰਨ ਅੱਜ ਤੋਂ ਕਿੰਨੇ ਦਿਨ ਹੋ ਗਏ ਤੁਹਾਨੂੰ ਪਿੰਡ ਦੇ ਵਿੱਚ ਲਗਾਤਾਰ ਆਉਂਦੇ ਚੋਰੀਆਂ ਕਰਦੇ?
ਆ ਹੁਣ ਹੋ ਗਏ ਚਾਰ ਪੰਜ ਦਿਨ।
ਤੇ ਕਿੰਨੀਆਂ
ਤੋਂ ਬਾਅਦ ਦੋ ਤਿੰਨ ਮਹੀਨੇ ਪਹਿਲਾਂ ਕੀਤੀਆਂ ਸੀਗੀਆਂ।
ਤੇ ਦੋ ਸਾਲ ਪਹਿਲਾਂ ਵੀ ਕੀਤੀਆਂ ਨਾ?
ਦੋ ਚਾਰ ਸਾਲ ਪਹਿਲਾਂ ਵੀ ਕੀਤੀਆਂ ਸੀਗੀਆਂ।
ਆਉਣੇ ਦਿਨੇ ਹੀ ਆ, ਰਾਤ ਨੂੰ ਤਾਂ ਨਹੀਂ ਆਉਂਦੇ?
ਨਹੀਂ, ਦਿਨੇ ਆਏ।
ਰਾਤ ਨੂੰ ਵੀ ਕਹਿੰਦੇ ਇੱਕ ਦਿਨ ਆਏ ਹਨਾ?
ਨਹੀਂ ਸਰ, ਰਾਤ ਨੂੰ ਨਹੀਂ, ਦਿਨੇ ਆਏ।
ਅੱਛਾ, ਦਿਨੇ ਆਉਣੇ ਆ। ਤੇਰੇ ਹੁਣ ਕੋਈ ਸੱਟ ਚੋਟ ਤਾਂ ਨਹੀਂ ਹੈ ਸਰੀਰ ਤੇ? ਨਹੀਂ ਹੈ ਨਾ? ਬੋਲ, ਕੋਈ ਸਰੀਰ ਸੱਟ ਚੋਟ ਤਾਂ ਨਹੀਂ ਹੈ ਨਾ? ਠੀਕ ਠਾਕ ਆ? ਜੇ ਦਈਏ ਪੁਲਿਸ ਨੂੰ ਤਾਂ ਹੁਣ ਚੱਲ ਜਾਏਗਾ? ਦੇ ਦਈਏ ਕਿ ਰਹਿਣ ਦਈਏ?
ਰਹਿਣ ਦੇ ਸਰ, ਨਹੀਂ ਕਰਦਾ ਮੈਂ ਮੁੜ ਕੇ ਇੱਦਾਂ ਦੀ ਗੱਲ।
ਨਹੀਂ ਚੋਰੀ ਕਰੂੰਗਾ ਮੁੜ ਕੇ? ਨਾ ਦਈਏ ਪੁਲਿਸ? ਕੋਈ ਚੋਟ ਤਾਂ ਨਹੀਂ ਤੇਰੇ?
ਨਹੀਂ ਕਰੂੰਗਾ ਚੋਰੀ।
ਹਾਂ, ਕਿਸੇ ਨੇ ਮਾਰਿਆ ਨਹੀਂ ਕੋਈ, ਤੇਰੇ ਚੋਟ ਨਹੀਂ, ਤੈਨੂੰ ਸਿਰਫ਼ ਫੜਿਆ ਦੌੜ ਦੌੜ ਕੇ ਹੈ। ਤੇ ਸਮੈਕ ਕਿਤੇ ਅੱਜ ਕਿੰਨੀ ਪੀਤੀ ਆ? ਅੱਜ ਸਮੈਕ ਕਿੱਥੋਂ ਪੀਤੀ ਸੀ?
ਮੈਂ ਸੁਣਿਆ ਵੀ ਕੀਤੀ ਸੀ ਤਿੰਨ ਸੌ ਦੀ।
ਕਿੱਥੋਂ ਲੈ- ਲੈਂਦੇ ਕਿੱਥੋਂ ਆ? ਇੱਕ ਮਿੰਟ, ਹੁਣ ਸੱਚ ਤੇ ਆ ਜੀ। ਸਮੈਕ ਜਿਹੜੀ ਲੈਂਦੇ ਆ, ਲੈਂਦੇ ਕਿੱਥੋਂ ਆ?
ਦਿਆਲਪੁਰ ਤੋਂ।
ਦਿਆਲਪੁਰ ਦਾ ਕੀ ਨਾਂ ਉਹਦਾ? ਹਮੀਰੇ ਤੋਂ ਕੀ ਨਾਂ ਹੈ ਹਮੀਰੇ ਵਾਲੇ ਦਾ?
ਸਰ, ਨਾਮ ਨਹੀਂ ਪਤਾ।
ਕਿੱਥੇ ਗਿਆ ਘਰ
ਬੜੇ ਜਣੇ ਵੇਚਦੇ।
ਹੈ?
ਗਲੀਆਂ 'ਚ ਬਹੁਤ ਜਣੇ ਵੇਚਦੇ ਆ।
ਬਹੁਤ ਵੇਚਦੇ ਆ ਸਮੈਕ, ਬਹੁਤ ਜ਼ੋਰਾਂ ਤੇ ਵਿਕ ਰਹੀ ਆ।
ਪੰਦਰਾਂ ਜਣੇ ਵੇਚਦੇ ਆ, ਪੰਦਰਾਂ ਜਣੇ।
ਦਸ ਪੰਦਰਾਂ ਜਣੇ ਵੇਚਦੇ ਆ। ਗੌਰਮੈਂਟ ਤਾਂ ਕਹਿੰਦੀ ਸਮੈਕ ਵਿਕਦੀ ਹੀ ਨਹੀਂ।
ਮੈਂ ਕੀ ਚਿੱਟਾ।
ਚਿੱਟਾ ਵਿਕਦਾ, ਜਿੰਨਾ ਮਰਜ਼ੀ ਲੈ ਲਓ ਹਨਾ। ਹੁਣ ਤੈਨੂੰ ਆਮਦਨ ਕਿੰਨੀ ਕੁ ਆ? ਕੰਮ ਤਾਂ ਤੂੰ ਕੋਈ ਕਰਦਾ ਨਹੀਂ, ਤਾਰਾਂ ਹੀ ਲਾਉਣਾ ਹਨਾ। ਉਦਾਂ ਤਾਂ ਆਮਦਨ ਹੈ ਨਹੀਂ ਕੋਈ ਵੀ, ਤੇ ਜੇ ਨਾ ਲਾਓ ਤਾਂ ਉਦਾਂ ਮਰਦੇ ਹੈ। ਤੇ ਨਾਲ ਦੇ ਕਿੰਨਾ ਕੁ ਚਿੱਟਾ ਪੀ ਜਾਂਦੇ ਆ, ਗ੍ਰਾਮੀ ਕਿ ਦੋ ਗ੍ਰਾਮ?
ਕੀ ਜਾਂਦੇ ਆ।
ਤੂੰ ਕਿੰਨੀ ਕੁ ਪੀਨਾ?
ਮੈਂ ਤਿੰਨ ਸੌ, ਚਾਰ ਸੌ, ਪੰਜ ਸੌ ਬਸ।
ਪੰਜ ਸੌ ਦਾ ਪੀ ਜਾਂਦਾ ਹੈ। ਕਮਾਈ ਕਿਹੜੀ ਆ? ਤਾਰਾਂ ਦੀ ਆ। ਆ ਦੇਖ ਲਓ ਜੀ, ਗੌਰਮੈਂਟ ਜਿਹੜੀ ਆ ਕਹਿੰਦੀ ਆ ਕਿ ਸਾਡੇ ਚਿੱਟਾ ਮੁੱਕ ਗਿਆ, ਪੰਜਾਬ ਵਿੱਚ ਚਿੱਟਾ ਹੈ ਨਹੀਂ। ਸ਼ਰੇਆਮ ਦੱਸ ਰਿਹਾ ਚਿੱਟਾ ਅਸੀਂ ਆ ਤਾਰਾਂ ਵੇਚਦੇ ਆ। ਤਾਰ ਕਿਹੜੇ ਨੂੰ ਵੇਚਦੇ ਆ? ਕਬਾੜੀਏ ਨੂੰ?
ਦਿਆਲਪੁਰ ਕਬਾੜੀਏ ਨੂੰ।
ਇਹ ਕਿੱਥੇ ਗਿਆ ਇਹਦੀ ਦੁਕਾਨ ਆ? ਉਹ ਸੜਕ ਤੇ ਹੀ ਹੈ ਨਾ?
ਬਾਰ ਬਾਰ ਕਰਕੇ ਉਧਰ ਆ।
ਕਿੱਧਰ?
ਪਿਛਲੇ ਪਾਸੇ।
ਕੀ ਪਿਛਲੇ ਪਾਸੇ?
ਪਿਛਲੇ ਪਾਸੇ ਗੁਰਦੁਆਰੇ ਵਾਲੇ ਆ।
ਗੁਰਦੁਆਰੇ ਵਾਲੇ ਆ। ਰੋਜ਼ ਤਾਰਾਂ ਦੇ ਕੇ ਉਹਨੇ ਫੇਰ ਸਮੈਕ ਪੀਂਦੇ ਹਨਾ?
ਪੈਸੇ ਕਿੰਨੇ ਸੀ ਤੇਰੇ ਕੋਲ ਹੁਣ?
ਹੂੰ ਹੂੰ ਜੀ, ਬਾਰਾਂ ਸੌ।
ਬਾਰਾਂ ਸੌ ਰੁਪਈਆ ਹੁਣ ਸੀ, ਕਿੱਥੇ ਗਿਆ? ਹੈਗਾ ਹਨਾ?
ਭਾਜੀ ਕੋਲ।
ਅੱਛਾ, ਉਹਦੇ ਕੋਲ ਆ।
ਤਮਾਕੂ ਦੀ ਪੁੜੀ ਚ।
ਹਾਂ, ਤੇ ਕੱਲ ਕਿੰਨੇ ਦੀਆਂ ਤਾਰਾਂ ਵੇਚ ਕੇ ਆਏ ਆ?
ਦੋ ਹਜ਼ਾਰ ਦੀ।
ਕੱਲ ਦੋ ਹਜ਼ਾਰ ਦੀਆਂ ਤਾਰਾਂ ਵੇਚੀਆਂ ਤੇ ਪਰਸੋਂ?
ਪਰਸੋਂ ਵੇਚਿਆ ਸੀ ਪੱਚੀ ਸੌ ਦੀਆਂ।
ਤੇ ਪਰਸੋਂ ਪੱਚੀ ਚੌਥ
ਦੋ ਦਿਨ ਤਿੰਨ ਚਾਰ ਵੇਚੀ ਆ।
ਲਗਾਤਾਰ ਵੇਚ ਰਹੇ, ਰੋਜ਼ ਹੀ ਫੇਸ ਸਮੈਕ ਪੀਂਦੇ ਆ।
ਦਸ ਹਜ਼ਾਰ ਦੀ ਆਹ ਟੀਕੇ ਤੇ ਬਸ ਇੱਕ ਅੱਜ ਆਇਆ।
ਤਿੰਨ ਚਾਰ ਦਿਨ ਲਗਾਤਾਰ ਦੋ ਤਿੰਨ ਹਜ਼ਾਰ ਦੀਆਂ ਵੇਚਦੇ ਕਬਾੜੀਏ ਨੂੰ। ਜ਼ਿਮੀਂਦਾਰ ਕਿੱਥੇ ਜਾਣਗੇ ਜਿਨ੍ਹਾਂ ਦੇ ਇੰਨਾ ਨੁਕਸਾਨ? ਤੁਸੀਂ ਤਾਂ ਵੇਚਦੇ, ਤੁਸੀਂ ਦੋ ਹਜ਼ਾਰ ਦੀ ਵੇਚਦੇ ਆ ਤੇ ਜ਼ਿਮੀਂਦਾਰ ਨੂੰ ਤਾਂ ਦਸ ਹਜ਼ਾਰ ਦੀ ਪੈਂਦੀ, ਬਾਰਾਂ ਦੀ। ਠੀਕ ਆ, ਮੁੜ ਕੇ ਚੋਰੀ ਕਰਨੀ ਆ
ਵੀ ਕਰਨੀ।
ਹੈਂ? Okay, thank you.